Canadian ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼, ਕੈਨੇਡਾ ਸਰਕਾਰ ਨੇ ਸਰਹੱਦੀ ਸੁਰੱਖਿਆ ਨੂੰ ਮਜ਼ਬੂਤ ਕਰਨ ਦੀ ਯੋਜਨਾ ਦਾ ਵਿਸਤਾਰ ਕਰ ਦਿੱਤਾ, ਜਿਸ ਨੂੰ ਲੈ ਕੇ ਇੱਕ ਨਿਊਜ਼ ਰਿਲੀਜ਼ ਵੀ ਜਾਰੀ ਕੀਤੀ ਗਈ ਹੈ। ਮਾਣਯੋਗ ਡੇਵਿਡ ਮੈਗਿਟੀ, ਜਨਤਕ ਸੁਰੱਖਿਆ ਮੰਤਰੀ ਨੇ ਸਰਹੱਦ ਤੇ ਸੁਰੱਖਿਆ ਨੂੰ ਹੋਰ ਮਜ਼ਬੂਤ ਕਰਨ ਦੇ ਉਪਾਅ ਤੇ ਚਾਨਣ ਪਾਇਆ। ਕੈਨੇਡਾ ਸਰਕਾਰ ਦੁਆਰਾ ਦਸੰਬਰ ਵਿੱਚ ਐਲਾਨੇ ਗਏ ਇੱਕ ਪੁਆਇੰਟ ਤਿੰਨ ਬਿਲੀਅਨ ਡਾਲਰ ਦੇ ਸਰਹੱਦੀ ਯੋਜਨਾ ਦਾ ਵਿਸਤਾਰ ਕੀਤਾ ਗਿਆ। ਨਵੇਂ ਉਪਾਅ ਸ਼ਾਮਲ ਕੀਤੇ ਗਏ ਨੇ। ਕੈਨੇਡਾ ਵਿੱਚ ਸੰਗਠਿਤ ਅਪਰਾਧ ਦਾ ਮੁਕਾਬਲਾ ਕਰਨ ਲਈ ਕਾਨੂੰਨ ਲਾਗੂ ਕਰਨ ਵਾਲੇ ਸਾਧਨਾਂ ਨੂੰ ਵਧਾਉਣ ਇੱਕ ਫੈਂਟਾਨਿਲ ਜ਼ਾਰ ਨਿਯੁਕਤ ਕੀਤਾ ਗਿਆ, ਜੋ ਹਮਰੁਤਬਾ ਦੇ ਨਾਲ ਜੁੜੇਗਾ ਤੇ ਫੈਂਟਾਨਿਲ ਦਾ ਮੁਕਾਬਲਾ ਕਰਨ ਦਾ ਸੰਚਾਲਨ ਸਹਿਯੋਗ ਦੀ ਕੁਸ਼ਲਤਾ ਨੂੰ ਵਧਾਏਗਾ। ਕੈਨੇਡਾ ਵਿੱਚ ਪ੍ਰਭਾਵਿਤ ਪ੍ਰਭਾਵ ਪਾਉਣ ਲਈ ਸੰਗਠਿਤ ਅਪਰਾਧ ਕਾਰਟੈਲਾਂ ਦੇ ਕ੍ਰਿਮੀਨਲ ਕੋਡ ਦੇ ਤਹਿਤ ਆਤੰਕਵਾਦੀ ਸੰਸਥਾਵਾਂ ਵਜੋਂ ਸੂਚੀਬੱਧ ਕਰਨਾ। ਰਾਇਲ ਕੈਨੇਡੀਅਨ ਮਾਊਂਟੇਡ ਆਰ ਸੀ ਐਮ ਪੀ ਉਹਨਾਂ ਲੋਕਾਂ ਦੁਆਰਾ ਕੀਤੀ ਗਈ ਅਪਰਾਧਿਕ ਗਤੀਵਿਧੀਆਂ ਦੀ ਜਾਂਚ ਕਰਦੀ ਹੈ ਜੋ ਕੈਨੇਡੀਅਨ ਦੀ ਸੁਰੱਖਿਆ ਤੇ ਸੁਰੱਖਿਆ ਵਿੱਚ ਖਤਰਾ ਬਣਦੇ ਨੇ, ਤੇ ਉੱਥੇ ਹੀ ਸੂਚੀਕਰਨ ਦਾ ਮਹੱਤਵਪੂਰਨ ਸਾਧਨ ਜੋ ਅਪਰਾਧਿਕ ਜਾਂਚਾਂ ਦਾ ਸਮਰਥਨ ਕਰੇਗਾ ਅਤੇ ਕਾਰਟੇਲਾਂ ਦੀ ਗਤੀਵਿਧੀਆਂ ਖਾਸ ਤੌਰ ਤੇ ਰੋਕਣ ਤੇ ਵਿਘਨ ਪਾਉਣ ਲਈ ਆਰ ਆਰਸੀਐਮਪੀ ਦੀ ਯੋਗਤਾ ਨੂੰ ਮਜ਼ਬੂਤ ਕਰੇਗਾ। ਕੈਨੇਡਾ ਸੰਗਠਿਤ ਅਪਰਾਧ, ਫੈਂਟਾਨਿਲ ਅਤੇ ਮਨੀ ਲਾਂਡਰਿੰਗ ਦਾ ਮੁਕਾਬਲਾ ਕਰਨ ਲਈ ਕੈਨੇਡਾ ਅਮਰੀਕਾ ਸਾਂਝੀ ਹੜਤਾਲ ਫੋਰਸ ਜਿੱਥੇ ਸ਼ੁਰੂ ਕਰ ਰਿਹਾ ਤੇ ਪ੍ਰਧਾਨ ਮੰਤਰੀ ਦੇ ਇੱਕ ਦਸਤਖਤ ਕੀਤੇ ਸੰਗਠਿਤ ਅਪਰਾਧ ਅਤੇ ਫੈਂਟਾਨਿਲ ਤੇ ਨਵਾਂ ਖੂਫੀਆ ਨਿਰਦੇਸ਼, ਜਿਸ ਨੂੰ ਕੈਨੇਡਾ ਨੇ ਦੋ ਸੌ ਮਿਲੀਅਨ ਡਾਲਰ ਦੇ ਨਿਵੇਸ਼ ਦੁਆਰਾ ਨਵੀਂ ਸਮਰੱਥਾ ਵਿੱਚ ਸਮਰਥਨ ਦਿੱਤਾ ਜਾਵੇਗਾ, ਜੋ ਪਬਲਿਕ ਸੇਫਟੀ ਕੈਨੇਡਾ ਦੇ ਸੰਚਾਰ ਸੁਰੱਖਿਆ ਸਥਾਪਨਾ ਦੀ ਅੰਤਰਰਾਸ਼ਟਰੀ ਸੰਗਠਿਤ ਅਪਰਾਧ ਦੇ ਖੂਫੀਆ ਜਾਣਕਾਰੀ ਇਕੱਠੀ ਕਰਨ ਅਤੇ ਮਹਾਦੀਪ ਵਿੱਚ ਸਾਡੇ ਅਮਰੀਕੀ ਭਾਈਵਾਲ ਅਤੇ ਕਾਨੂੰਨ ਲਾਗੂ ਕਰਨ ਵਾਲਿਆਂ ਨਾਲ ਸਾਂਝਾ ਕਰਨ ਦੀ ਆਗਿਆ ਦਿੱਤੀ ਜਾ ਸਕੇ। ਚੌਵੀ ਘੰਟੇ ਨਿਗਰਾਨੀ ਰਾਹੀਂ ਕਾਨੂੰਨ ਲਾਗੂ ਕਰਨ ਵਾਲੇ ਅਤੇ ਨਾਗਰਿਕ ਬਲਾਂ ਅਤੇ ਨਵੇਂ ਅਤੇ ਆਧੁਨਿਕ ਉਪਕਰਣਾਂ ਨੂੰ ਲਾਮਬੰਦ ਕਰਕੇ ਸਰਹੱਦ ਤੇ ਚੌਵੀ ਘੰਟੇ ਸੱਤੇ ਦੀ ਨਜ਼ਰਾਂ ਰੱਖਣ ਲਈ ਯਕੀਨੀ ਬਣਾਇਆ ਜਾਵੇ। ਲਗਭਗ ਦਸ ਹਜ਼ਾਰ ਫਰੰਟਲਾਈਨ ਕਰਮਚਾਰੀ ਸਰਹੱਦ ਤੇ ਸੁਰੱਖਿਆ ਕਰਨਗੇ। ਇਹ ਉਪਾਅ ਕੈਨੇਡਾ ਸਰਹੱਦੀ ਯੋਜਨਾ ਵਿੱਚ ਯੋਗਦਾਨ ਪਾਉਂਦਾ, ਇਸ ਦਾ ਵਿਸਤਾਰ ਕਰਦੇ ਹੋਏ, ਜਿਨ੍ਹਾਂ ਨੇ ਆਪਣੇ ਇੱਕ ਪੁਆਇੰਟ ਤਿੰਨ ਬਿਲੀਅਨ ਡਾਲਰ ਦੇ ਨਿਵੇਸ਼ ਰਾਹੀਂ ਸਰਹੱਦ ਸੁਰੱਖਿਆ ਲਈ ਸਥਾਪਿਤ ਸਰੋਤਾਂ ਵਿੱਚ ਵਾਧਾ ਕੀਤਾ ਤੇ ਜਾਰੀ ਰੱਖੇਗਾ। ਇਸ ਵਿੱਚ Black Hawk helicopter, drone, mobile ਨਿਗਰਾਨੀ ਟਾਵਰ ਦੀ ਖਰੀਦ ਦੇ ਨਾਲ ਕਰਮਚਾਰੀਆਂ ਅਤੇ ਨਵੇਂ ਕੈਨਟਾਈਨ ਟੀਮ ਨੂੰ ਜੋੜਨਾ ਹੈ ਤੇ ਕੈਨੇਡਾ ਅਮਰੀਕਾ ਸਰਹੱਦ ਵਿੱਚ ਸਭ ਤੋਂ ਸੁਰੱਖਿਅਤ ਕੈਨੇਡਾ ਸਰਕਾਰ ਇਸ ਨੂੰ ਇਸ ਤਰ੍ਹਾਂ ਰੱਖਣ ਲਈ ਜੋ ਕੁਝ ਕਰਨਾ ਪਵੇ ਉਹ ਕਰਦੀ ਰਹੇਗੀ। ਹਵਾਲੇ ਦੀ ਗੱਲ ਕੀਤੀ ਜਾਵੇ ਤਾਂ ਕੈਨੇਡਾ ਤੇ ਅਮਰੀਕਾ ਦੁਨੀਆ ਦੇ ਸਭ ਤੋਂ ਸੁਰੱਖਿਅਤ ਸਰਹੱਦਾਂ ਸਾਂਝੀਆਂ ਕਰਦੇ ਨੇ ਅਤੇ ਅਸੀਂ ਇਸ ਨੂੰ ਹੋਰ ਵੀ ਮਜ਼ਬੂਤ ਬਣਾਉਣਾ ਚਾਹੁੰਦੇ, ਇਸ ਲਈ ਵਚਨਬੱਧ ਹਾਂ। ਕੈਨੇਡਾ ਦੀ ਸਰਹੱਦੀ ਯੋਜਨਾ ਅਤੇ ਇਸ ਦੇ ਬੇਮਿਸਾਲ ਇੱਕ ਪੁਆਇੰਟ ਤਿੰਨ ਬਿਲੀਅਨ ਡਾਲਰ ਦੇ ਨਿਵੇਸ਼ ਤੇ ਵਿਸਤਾਰ ਕਰਦੇ ਹਾਂ। ਤੇ ਉੱਥੇ ਹੀ ਦੱਸ ਦਈਏ ਕਿ ਹੁਣ ਇਸ ਬਜਟ ਵਿੱਚ ਖਾਸ ਕਰਕੇ ਦੋ ਹਜ਼ਾਰ ਚੌਵੀ ਕੈਨੇਡਾ ਸ਼ਰਨ ਪ੍ਰਣਾਲੀ ਦੀ ਸਥਿਰਤਾ ਅਤੇ ਅਖੰਡਤਾ ਦਾ ਸਮਰਥਨ ਕਰਨ, ਪ੍ਰਤੀਕਿਰਿਆ ਫੈਸਲਾ ਲੈਣ ਸਮਰੱਥਾ ਵਧਾਉਣ ਦੇ ਪੰਜ ਸਾਲ ਵਿੱਚ ਸੱਤ ਸੌ ਤਰਤਾਲੀ ਪੁਆਇੰਟ ਪੰਜ ਮਿਲੀਅਨ ਪ੍ਰਦਾਨ ਕੀਤੇ ਡਾਲਰ, ਜਿਸ ਵਿੱਚ ਇੱਕ ਇੱਕ ਸੌ ਉਨਾਹਠ ਪੁਆਇੰਟ ਪੰਜ ਮਿਲੀਅਨ ਡਾਲਰ ਜੋ ਚੱਲ ਰਹੇ ਨੇ। ਸਾਡੇ ਇਮੀਗ੍ਰੇਸ਼ਨ ਸਿਸਟਮ ਦੇ ਇਕਸਾਰਤਾ ਮਜ਼ਬੂਤ ਕਰਨ ਅਤੇ ਧੋਖਾਧੜੀ ਘਟਾਉਣ ਅਤੇ ਉਹਨਾਂ ਦੇਸ਼ਾਂ ਤੋਂ ਵਿਜ਼ਟਰ ਵੀਜ਼ਾ ਅਰਜ਼ੀਆਂ ਦੀ ਜਾਂਚ ਨੂੰ ਤੇਜ਼ੀ ਨਾਲ ਕਰਨ ਤੇ ਦੁਰਵਿਵਹਾਰ ਦਰ ਨੂੰ ਵੱਧ ਜਿਹੜੀ ਹੋ ਰਹੀ ਹੈ ਉਸ ਨੂੰ ਘਟਾਉਣ ਲਈ ਵੀ ਇਹ ਵੱਡੇ ਕਦਮ ਚੱਕੇ ਜਾ ਰਹੇ ਨੇ।